ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆ ਦਸ ਹਜ਼ਾਰ ਦਾ ਚਲਾਨ ਚਲਾਨ ਦੇ ਨਹੀਂ ਸ਼ਰਾਬ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੱਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆ ਦਸ ਹਜ਼ਾਰ ਦਾ ਚਲਾਨ ਚਲਾਨ ਦੇ ਨਹੀਂ ਸ਼ਰਾਬ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੱਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆ ਦਸ ਹਜ਼ਾਰ ਦਾ ਚਲਾਨ ਚਲਾਨ ਦੇ ਨਹੀਂ ਸ਼ਰਾਬ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੱਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆ ਦਸ ਹਜ਼ਾਰ ਦਾ ਚਲਾਨ ਚਲਾਨ ਦੇ ਨਹੀਂ ਸ਼ਰਾਬ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੱਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ ਵੀ ਸੁਣਨ ਨੂੰ ਤਿਆਰ ਹਾਂ, ਪਰ ਮੈਂ ਆ ਦਸ ਹਜ਼ਾਰ ਦਾ ਚਲਾਨ ਚਲਾਨ ਦੇ ਨਹੀਂ ਸ਼ਰਾਬ।
ਉਹ ਦੀਪਕ, ਇਹ ਸਮਾਨ ਦੀ ਵੀ ਗੱਲ ਕਰੇ, ਮਾੜਾ ਮੋਟਾ ਕੋਈ ਸਮਾਨ ਲੈ ਕੇ ਜਾਂਦਾ, ਉਹਦਾ ਵੀ ਚਲਾਨ ਕੱਟਦੇ ਆ।
ਬਿਨਾਂ ਦੱਸੇ ਗੱਡੀ ਚੱਕ ਕੇ ਲੈ ਕੇ ਗਿਆ।
ਚੱਕ ਕੇ ਲੱਗਿਆ।
ਮੇਰੇ ਘਰ ਕੰਮ ਚੱਲਦਾ।
ਉਹ ਇਹ ਖਬਰਾਂ ਦੀ ਮਾਰੋ ਤੁਸੀਂ ਖਬਰ ਦਾ ਕੀ ਲੈਣਾ ਦੇਣਾ ਖਬਰ ਤੋਂ ਆਪਾਂ? ਪਹਿਲਾਂ ਮੇਰੀ ਗੱਲ ਸਮਝੋ। ਨਾ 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 ਨਾ, ਮੈਂ ਨਹੀਂ ਮੰਨਦਾ। ਨਾ, ਮੈਂ ਸ਼ਹਿਰ ਵਾਲਿਆਂ ਦੀ ਵੀ ਸੁਣਨੀ, ਮੈਂ ਇਹਨਾਂ ਮਜ਼ਦੂਰਾਂ ਦੀ ਵੀ ਸੁਣਨੀ, ਮੈਂ ਤੁਹਾਡੀ।